ਕਿਸੇ ਦੇ ਘਰੇ ਕੁੜੀ ਦਾ ਵਿਆਹ ਸੀ, ਘਰ ਵਧੀਆ ਸੀ ਜ਼ਿਮੀਂਦਾਰਾਂ ਦਾ। ਉਹਨੇ ਕਿਹਾ ਵੀ ਕੁੜੀ ਨੂੰ ਆਪਾਂ, ਇੱਕੋ ਇੱਕ ਕੁੜੀ ਹੈ, ਧੂਮ-ਧਾਮ ਨਾਲ ਕਰਾਂਗੇ ਵਿਆਹ। ਸੋਨੇ ਦੇ ਜੇਵਰ ਬਣਾ ਲਏ, ਟੈਲੀਵਿਜ਼ਨ ਵੱਡੇ ਵੱਡੇ, ਬੈੱਡ, ਅਲਮਾਰੀਆਂ, ਸਾਰਾ ਸਮਾਨ ਇਕੱਠਾ ਕਰ ਲਿਆ। ਕੱਲ੍ਹ ਨੂੰ ਬਰਾਤ ਆਉਣੀ ਸੀ। ਅੱਜ ਰਾਤ ਨੂੰ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਬਹੁਤ ਪਿਆ। ਆਹ ਗੱਲ ਸੁਣਿਓ ਕਿਵੇਂ ਸਰ, ਇਹ ਜਿਹੜੇ ਜੁਮਲੇਬਾਜ਼ ਨੇ ਕਿਵੇਂ ਬਣਾਉਂਦੇ ਬੁੱਧੂ ਲੋਕਾਂ ਨੂੰ। ਤੇ ਟਰੱਕ ਲਿਆਏ ਉਹ ਡਾਕੂ, ਲੜਕੀ ਵਾਲੇ ਦੇ ਪਰਿਵਾਰ ਨੂੰ ਸਾਰਿਆਂ ਨੂੰ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡਾ ਲਾਤਾ, ਸਮਾਨ ਲੱਦ ਲਿਆ ਸਾਰਾ ਟਰੱਕ 'ਚ। ਤੁਰਨ ਤੋਂ ਪਹਿਲਾਂ ਡਾਕੂਆਂ ਦਾ ਸਰਦਾਰ ਕਹਿੰਦਾ, "लड़की का परिवार कौन से कमरे में है?" ਉਹ ਕਹਿੰਦੇ, "ਜੀ ਉਧਰ ਹੈ।" "ਖੋਲੋ।" ਖੋਲਿਆ। ਕਹਿੰਦਾ, "कौन सी लड़की की शादी है?" ਉਹ ਵਿਚਾਰੀ ਡਰਦੀ ਡਰਦੀ ਉੱਠੀ, "ਜੀ ਮੇਰੇ ਮੇਰੀ ਸ਼ਾਦੀ ਹੈ।" ਡਾਕੂ ਨੇ ਜੇਬ 'ਚ ਹੱਥ ਪਾਇਆ, ਸੌ ਰੁਪਇਆ ਕੱਢ ਕੇ ਕਹਿੰਦਾ, "ਲੈ ਬੇਟਾ, ਸ਼ਗਨ ਹੈ, ਪਰਮਾਤਮਾ ਤੇਰੀ ਲੰਬੀ ਉਮਰ ਕਰੇ, ਮੰਗਲਮਈ ਹੋਵੇ ਤੇਰਾ ਜੀਵਨ।" ਸੌ ਰੁਪਇਆ ਦੇ ਗਿਆ, ਸਿਰ ਪਲੋਸਤਾ। ਅਗਲੇ ਦਿਨ ਪੁਲਿਸ ਆ ਗਈ। ਉਹ ਟੱਬਰ ਕੁੜੀ ਵਾਲਿਆਂ ਦਾ ਇੱਕ ਬੰਦਾ ਪੁਲਿਸ ਕੋਲੇ ਐਫ ਆਈ ਆਰ ਲਿਖਾਉਣ ਨੂੰ ਤਿਆਰ ਨਾ ਹੋਇਆ। ਕਹਿੰਦਾ, "ਯਾਰ, ਜੋ ਮਰਜ਼ੀ ਲੁੱਟ ਕੇ ਭਾਵੇਂ ਲੈ ਗਏ, ਪਰ ਬੰਦੇ ਬਹੁਤ ਚੰਗੇ ਸੀ, ਸੌ ਰੁਪਇਆ ਸਾਡਾ ਸ਼ਗਨ ਦਾ ਦੇ ਗਏ ਨੇ।" ਹੈਨਾ? ਇਦਾਂ ਹੀ ਆਪਾਂ ਨੂੰ ਕਹਿੰਦੇ ਨੇ ਇਹ ਇਹੀ ਕਰਦੇ ਆ ਆਪਣੇ ਨਾਲ। ਆਪਾਂ ਕਹਿੰਦੇ ਚੱਲ ਕੋਈ ਨਹੀਂ, ਸਾਢੇ ਚਾਰ ਸਾਲ ਲੁੱਟ ਤਾਂ ਲਿਆ, ਪਰ ਸ਼ਾਇਦ ਦੇਖੋ ਦੋ ਸੌ ਰੁਪਏ ਸਿਲੰਡਰ ਸਸਤਾ ਕਰਤਾ। ਸੋ ਇਹ ਗੱਲਾਂ ਤੁਸੀਂ ਲੋਕਾਂ ਨੂੰ ਜਾ ਕੇ ਦੱਸੋ ਕਿ ਇਹਨਾਂ ਗੱਲਾਂ 'ਚ ਆਉਣਾ ਨਹੀਂ ਆਪਾਂ ਨੇ। ਆਪਾਂ ਨੇ ਤਾਂ ਪਹਿਲੇ ਦਿਨੋਂ ਔਰ ਵੋਟਾਂ ਦੀ ਖਰੀਦੋ ਫਰੋਖਤ, ਸਿੱਧਾ ਜਿਹਾ ਸਿੱਧਾ ਜਿਹਾ ਕੰਮ ਹੈ। ਸਿੱਧਾ ਕਹਿ ਦਿਓ ਕਿ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਤੁਹਾਨੂੰ ਪੰਜ ਸਾਲ ਵੇਚੂਗਾ। ਕਰਤਾਰ ਸਿੰਘ ਸਰਾਭਾ ਦੀ ਧਰਤੀ ਹੈ, ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ ਔਰ ਕੋਈ ਆਮ ਪਰਿਵਾਰ 'ਚੋਂ ਨਹੀਂ ਸੀ, ਬੜਾ ਵੱਡਾ ਪਰਿਵਾਰ ਸੀ, ਜ਼ਮੀ ਜ਼ਿਮੀਂਦਾਰ ਸੀ ਵੱਡੇ। ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ। ਉਹਨਾਂ ਨੇ ਤਾਂ ਸਾਨੂੰ ਵੋਟਰ ਕਾਰਡ ਲੈ ਕੇ ਦਿੱਤਾ ਤੇ ਆਪਾਂ ਵੋਟਰ ਕਾਰਡ ਕਹੀਂ ਇਹਨਾਂ ਨੂੰ ਵੇਚ ਦਈਏ, ਸ਼ਰਾਬ ਦੀ ਪੇਟੀ ਲੈ ਲਈ, ਭੁੱਕੀ ਲੈ ਲਈ ਜਾਂ ਕੁਝ ਹੋਰ। ਇਹ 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 ਜਿਹੜਾ ਬਹੁਤ ਹੀ ਦੁਖਦਾਇਕ ਹੈ। ਆਪਦੀ ਮਰਜ਼ੀ ਨਾਲ ਵੋਟਾਂ ਪਾਉਣ ਲੋਕ, ਭਾਵੇਂ ਜਿਹਨੂੰ ਮਰਜ਼ੀ ਪਾਉਣ, ਇਹ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ। ਸੋ ਮੈਂ ਤਾਂ ਇਹੀ ਕਹਿਣਾ, ਮੈਂ ਤਾਂ ਪਾਰਲੀਮੈਂਟ 'ਚ ਵੀ ਕਹਿਤਾ ਸੀ, ਇਹ ਗੱਲ ਬੋਲਣ ਵਾਸਤੇ ਵੀ ਜਿਗਰਾ ਚਾਹੀਦਾ। ਸੋ ਅਰਵਿੰਦ ਕੇਜਰੀਵਾਲ ਜੀ ਨੇ, ਮੈਂ ਮੈਂ ਆਪਣੀ ਸੁਰਤ 'ਚ ਕਦੇ ਇਦਾਂ ਲੀਡਰ ਨਹੀਂ ਦੇਖਿਆ ਜਿਹੜਾ ਦੋ ਹਜ਼ਾਰ ਵੀਹ 'ਚ ਤਿੰਨ ਮਹੀਨੇ ਪਹਿਲਾਂ ਵੋਟਾਂ ਤੋਂ ਟੀਵੀ ਤੇ ਆ ਕੇ ਕਹਿੰਦਾ ਦਿੱਲੀ ਦੇ ਲੋਕਾਂ ਨੂੰ ਕਿ ਅਗਰ ਮੇਰੇ ਪੌਣੇ ਪੰਜ ਸਾਲ ਕੇ ਕੰਮ ਪਸੰਦ ਹੈ ਤਾਂ ਮੁਝੇ ਵੋਟ ਦੇ ਦੇਣਾ, ਵਰਨਾ ਮੁਝੇ ਵੋਟ ਮਤ ਦੇਣਾ। ਇਹ ਕਹਿਣਾ, ਇਹਦੇ ਵਾਸਤੇ ਜਿਗਰਾ ਚਾਹੀਦਾ ਜੀ ਆ ਗੱਲ ਕਹਿਣ ਵਾਸਤੇ। ਇਹਦਾ ਮਤਲਬ ਕੀਤਾ ਹੋਊਗਾ ਕੁਛ ਉਹਨੇ ਕੰਮ, ਤਾਂਹੀਓ ਕਹਿੰਦਾ। ਗਰੀਬ ਸੀਗਾ ਮਜ਼ਦੂਰ, ਉਹਨੇ ਸੋਚਿਆ ਯਾਰ ਜਵਾਕ ਪੜ੍ਹਾ ਲਈਏ, ਅਸੀਂ ਤਾਂ ਦਿਹਾੜੀਆਂ ਕਰਦੇ ਹਾਂ, ਚੱਲ ਬੱਚੇ ਹੀ ਪੜ੍ਹਾ ਲਈਏ, ਥੋੜ੍ਹਾ ਜਿਹਾ ਰੋਟੀ ਇੱਕ ਡੰਗ ਦੀ ਕਢਾ ਦਿੰਦੇ ਹਾਂ, ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲਾਂਗੇ। ਉਹਨੇ ਕੀ ਕੀਤਾ? ਉਹਨੇ ਖਰਚਾ ਘਟਾਉਣਾ ਸ਼ੁਰੂ ਕਰਤਾ, ਬੱਚੇ ਨੂੰ ਪੜ੍ਹਾਉਣਾ ਸ਼ੁਰੂ ਕਰਤਾ। ਬੱਚਾ ਪੜ੍ਹ ਕੇ ਜੱਜ ਬਣ ਗਿਆ। ਬਹੁਤ ਇਲਾਕੇ 'ਚ ਮਹਿਮਾ ਹੋਈ ਵੀ ਜੱਜ ਬਣ ਗਿਆ ਵੀ ਗਰੀਬ ਦਾ ਮੁੰਡਾ। ਜਿੱਦੇ ਜੱਜ ਨੇ ਉਹਦਾ ਸੰਭਾਲਣਾ ਸੀ, ਉਹਦਾ ਬਾਪੂ ਵੀ ਚਲਾ ਗਿਆ ਵੀ ਮੈਂ ਵੀ ਜਾਊਂਗਾ ਅੱਜ। ਜੱਜ ਸਾਹਿਬ ਦੇ ਚੈਂਬਰ 'ਚ ਗਏ, ਚੈਂਬ ਜੱਜ ਸਾਹਿਬ ਬੈਠੇ ਸੀ ਕੁਰਸੀ ਤੇ, ਤਾਂ ਬਾਪੂ ਨੇ ਉਹਦੇ ਮੋਢੇ ਤੇ ਹੱਥ ਰੱਖ ਕੇ ਕਿਹਾ, ਵਧਾਈਆਂ ਪੁੱਤ, ਜੱਜ ਬਣ ਗਿਆ। ਤੂੰ ਮੈਨੂੰ ਇੱਕ ਗੱਲ ਦੱਸ, ਇਸ ਵਕਤ ਦੁਨੀਆ ਦਾ ਸਭ ਤੋਂ ਵੱਧ ਖੁਸ਼ ਨਸੀਬ, ਸਭ ਤੋਂ ਵੱਧ ਪਾਵਰਫੁਲ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋਊਗਾ ਤੇਰੀਆਂ ਨਜ਼ਰਾਂ 'ਚ? ਉਹ ਜੱਜ ਸਾਹਿਬ ਕਹਿੰਦੇ, ਮੈਂ ਬਾਪੂ ਜੀ, ਮੈਂ ਆ, ਜਿਹਨੂੰ ਮਰਜ਼ੀ ਛੱਡ ਸਕਦਾ, ਜਿਹਨੂੰ ਮਰਜ਼ੀ ਮੈਂ ਸਜ਼ਾ ਦੇ ਸਕਦਾ, ਮੈਂ ਪਾਵਰਫੁਲ ਹਾਂ ਸਭ ਤੋਂ ਵੱਧ। ਮੈਂ ਫੇਰ ਉਹਨੇ ਪੁੱਛਿਆ, ਕਹਿੰਦਾ ਪੁੱਤ ਫੇਰ ਦੱਸ ਦੇ, ਇਸ ਵਕਤ ਸਭ ਤੋਂ ਵੱਧ ਖੁਸ਼ਨਸੀਬ, ਸਭ ਤੋਂ ਵੱਧ ਪਾਵਰਫੁਲ ਤੇ ਖੁਸ਼ ਬੰਦਾ ਕੌਣ ਹੋਊਗਾ ਦੁਨੀਆ 'ਚ ਤੇਰੀ ਨਜ਼ਰ 'ਚ? ਕਹਿੰਦਾ ਜੀ ਮੈਂ ਆ। ਕਹਿੰਦਾ ਠੀਕ ਹੈ ਜੀ। ਦਿਲ ਟੁੱਟ ਗਿਆ ਬਾਪੂ ਦਾ। ਚੰਗਾ ਜੀ, ਕਹਿੰਦਾ ਵਧਾਈਆਂ। ਜਦੋਂ ਗਿਆ ਗੇਟ ਕੋਲੇ ਜਾ ਕੇ ਫੇਰ ਪਿੱਛੇ ਨੂੰ ਮੂੰਹ ਕਰਕੇ ਕਹਿੰਦਾ, ਇੱਕ ਵਾਰੀ ਫੇਰ ਦੱਸ ਦੇ, ਇਸ ਵਕਤ ਸਭ ਤੋਂ ਵੱਧ ਖੁਸ਼ਨਸੀਬ, ਖੁਸ਼ ਤੇ ਪਾਵਰਫੁਲ ਬੰਦਾ ਕੌਣ ਹੋਊ ਤੇਰੀ ਨਜ਼ਰਾਂ 'ਚ? ਜੱਜ ਸਾਹਿਬ ਕਹਿੰਦੇ, ਤੁਸੀਂ ਹੋ ਜੀ ਪਿਤਾ ਜੀ। ਉਹ ਮੁੜਿਆ ਆਇਆ, ਕਹਿੰਦਾ ਪੰਦਰਾਂ ਸਕਿੰਟ ਪਹਿਲਾਂ ਮੈਂ ਦੋ ਵਾਰੀ ਗੱਲ ਪੁੱਛੀ ਸੀ ਇਹ, ਤੂੰ ਆਪਦਾ ਨਾਂ ਲਿਆ ਸੀ ਤੇ ਹੁਣ ਤੂੰ ਮੇਰਾ ਨਾਂ ਲੈਣ ਲੱਗ ਗਿਆ। ਤਾਂ ਉਹ ਜੱਜ ਸਾਹਿਬ ਕਹਿੰਦੇ, ਬਾਪੂ ਜੀ, ਜਿਸ ਵੇਲੇ ਤੁਸੀਂ ਇਹ ਗੱਲ ਮੈਨੂੰ ਪਹਿਲਾਂ ਪੁੱਛੀ ਸੀ ਦੋ ਵਾਰੀ, ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ, ਤੇ ਜਦੋਂ ਤੀਜੀ ਵਾਰੀ ਪੁੱਛੀ ਹੈ ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਨਹੀਂ ਸੀ। ਜੇ ਤੁਹਾਡੇ ਵਰਗੇ ਬਾਪ ਦਾ ਹੱਥ ਮੋਢੇ ਤੇ ਹੋਵੇ, ਉਹ ਤੋਂ ਵੱਧ ਪਾਵਰਫੁਲ, ਖੁਸ਼ ਤੇ ਖੁਸ਼ਨਸੀਬ ਬੰਦਾ ਨਹੀਂ ਹੋ ਸਕਦਾ। ਸੋ ਇਸ ਕਰਕੇ ਸਾਡੇ ਕੋਲੇ ਤਾਂ ਗੁਰੂ ਗ੍ਰੰਥ ਸਾਹਿਬ ਵਰਗੇ ਪਿਤਾ ਜੀ ਨੇ, ਸਾਡੇ ਕੋਲੇ ਦਸ਼ਮੇਸ਼ ਪਿਤਾ ਜੀ ਵਰਗੇ ਪਏ ਨੇ। ਜੇ ਉਹਨਾਂ ਦਾ ਹੱਥ ਕਿਤੇ ਆਪਣੇ ਮੋਢਿਆਂ ਤੇ ਰਹੇ, ਮਜਾਲ ਹੈ ਦੁਨੀਆ ਦੀ ਕੋਈ ਤਾਕਤ ਪੰਜਾਬ ਨੂੰ ਤਰੱਕੀ ਕਰਨ ਤੋਂ ਰੋਕ ਦੇ। ਸੋ ਆਪਾਂ ਰਲ ਕੇ ਸਾਰੇ ਦੁਆ ਵੀ ਕਰੀਏ, ਰਲ ਕੇ ਸਾਰੇ ਅਰਦਾਸ ਵੀ ਕਰੀਏ। ਸਤਿ ਸ੍ਰੀ। ਸੋ ਸਾਡੇ ਤਾਂ ਪੈਰ ਪੈਰ ਤੇ ਸਾਡੇ ਕੋਲੇ ਸ਼ਹੀਦ ਨੇ, ਸਾਡੇ ਕੋਲੇ ਫਕੀਰ ਨੇ, ਸੰਤ ਨੇ, ਔਰ ਜਿਨ੍ਹਾਂ ਨੇ ਮਤਲਬ ਬੜੇ ਬੜੇ ਪ੍ਰਵਚਨ ਦਿੱਤੇ ਆ। ਬਹੁਤ ਬਲੈਸਡ ਧਰਤੀ ਹੈ ਆਪਣੀ, ਅਸ਼ੀਰਵਾਦ ਪ੍ਰਾਪਤ ਧਰਤੀ ਹੈ।